ਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ baju ਦੀ ਕਟਿੰਗ ਬਿਲਕੁਲ ਹੀ ਸਿੰਪਲ ਤੇ ਸਰਲ ਤਰੀਕੇ ਨਾਲ ਕਰਨਾ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜੀ ਫੋਲਡ ਵਾਲੀ ਸਾਈਡ ਹੈ, ਉਹ ਆਪਣੀ ਸਾਈਡ ਰੱਖਾਂਗੇ, ਓਪਨ ਸਾਈਡ ਜਿਹੜੀ ਹੈ ਉਹ ਦੂਜੀ ਸਾਈਡ ਆਪਾਂ ਰੱਖਾਂਗੇ। ਔਰ ਇਹ 4 ਲੇਅਰਸ ਕਰ ਲਈਆਂ, ਮੀਨਸ ਦੋ baju ਦੀ ਆਪਾਂ ਤੈਅ ਲਗਾ ਲਈ ਹੈ। ਤੇ ਇੱਥੇ ਮੈਂ 3 ਇੰਚ ਤੇ ਨਿਸ਼ਾਨ ਮਾਰਕਿੰਗ ਕਰ ਲਈ ਹੈ। ਤੇ ਫਿਰ ਆਪਾਂ ਲੈਂਥ ਦੀ ਲੈਂਥ ਰੱਖ ਕੇ 16 ਇੰਚ, 15.5 ਲੈਂਥ ਹੈ ਤੇ 16 ਇੰਚ ਲੈਂਥ ਰੱਖ ਕੇ ਅੱਗੇ ਮੈਂ ਫੋਲਡਿੰਗ ਵਾਸਤੇ ਕੱਪੜਾ ਰੱਖ ਲਿਆ 1.5 ਇੰਚ। ਤੇ ਇੱਥੋਂ ਆਪਾਂ ਆਰਮ ਹੋਲ ਦਾ ਨਿਸ਼ਾਨ ਕਿੱਦਾਂ ਲਾਵਾਂਗੇ? ਇੱਥੋਂ ਆਪਾਂ ਇੱਦਾਂ ਸ਼ਰਟ ਫੜ ਲੈਣੀ ਹੈ, ਇਹਨੂੰ ਆਪਾਂ ਇੱਦਾਂ ਫੋਲਡ ਕਰਕੇ, ਕਿਉਂਕਿ ਹਾਫ ਇੰਚ ਸਾਡਾ ਜਿਹੜਾ ਹੈ ਸਿਲਾਈ ਦੇ ਵਿੱਚ ਆਏਗਾ। ਇਹਨੂੰ ਆਪਾਂ ਇੱਦਾਂ ਕਰਕੇ ਇੱਥੋਂ ਫੜ ਕੇ ਇਹਨੂੰ ਇੱਥੇ ਨੂੰ ਰੱਖ ਕੇ ਤੇ ਆਪਾਂ ਇੱਥੋਂ ਮਾਰਕ ਕਰ ਲਾਂਗੇ। ਇਸ ਤਰ੍ਹਾਂ ਆਪਾਂ ਮਾਰਕ ਕਰ ਲਾਂਗੇ baju ਤੇ, ਠੀਕ ਹੈ ਜੀ। ਆਪਾਂ ਇੱਥੋਂ 2.5 ਇੰਚ ਤੇ ਮਾਰਕ ਕਰ ਲਾਂਗੇ। ਫਿਰ ਇੱਥੋਂ ਜੀ ਆਪਾਂ ਇਹਨੂੰ ਰਾਊਂਡ ਸ਼ੇਪ ਦੇ ਦਾਂਗੇ। ਇੱਥੋਂ ਦੀ ਕਰਕੇ ਆਪਾਂ ਇਹਨੂੰ ਰਾਊਂਡ ਸ਼ੇਪ ਦੇ ਕੇ ਇਹਦੇ ਨਾਲ ਮਿਲਾ ਕੇ ਇਹਨੂੰ ਇੱਦਾਂ ਕਰ ਦਾਂਗੇ। ਇੱਥੋਂ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇੱਥੇ ਆਪਾਂ ਮੋਰੀ ਦਾ ਨਿਸ਼ਾਨ ਲਗਾ ਕੇ ਤੇ ਕਟਿੰਗ ਕਰ ਲਾਂਗੇ। ਫਿਰ ਆਪਾਂ ਦੋ ਲੇਅਰ ਉਠਾ ਕੇ ਇਹਨੂੰ ਆਪਾਂ ਇੱਥੋਂ ਆਪਾਂ ਇਹਨੂੰ ਕਟਾਈ ਪਾ ਲਾਂਗੇ ਫਰੰਟ 2 ਨੂੰ। ਠੀਕ ਹੈ ਜੀ। ਤੇ ਕਿੱਦਾਂ ਲੱਗੀ ਮੇਰੀ ਇਹ ਵੀਡੀਓ? ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਫੋਲੋ ਜ਼ਰੂਰ ਕਰ ਲਿਓ। Thank you.